ਅਮਨ, ਆਹ ਵੀ ਸੈੱਟ ਕਿੱਡੇ ਕਿੱਡੇ ਸੋਹਣੇ ਆ, ਮੈਂ ਆਹ ਵਾਲਾ ਸੈੱਟ ਲੈ ਲਾਂ?
ਹਾਂਜੀ ਭਾਬੀ। ਭਾਬੀ ਜੀ, ਚੂੜੀਆਂ ਤੇ ਮੇਰੀਆਂ, ਤੇ ਤੁਸੀਂ ਕੀ ਕਰਨਾ ਵਾ ਸੈੱਟ? ਤੇ ਨਾਲੇ ਦੱਸ ਤੁਹਾਨੂੰ ਜਚਣਾ ਵਾ? ਮੈਂ ਆਪਣੀ ਵਾਸਤੇ ਵੇਖ ਲੈਣੀ, ਤੁਸੀਂ ਰਹਿਣ ਦਿਓ।
ਦੱਸ, ਲੈ ਦੇ ਹਾਂ ਮੈਨੂੰ ਵੀ ਕੁਛ। ਮੈਂ ਜਿਹੜੀ ਚੀਜ਼ ਕਹਿਨੀ ਆ ਤੂੰ ਉਹ ਤੋਂ ਹੀ ਮਨਾ ਕਰ ਦਿੰਨੀ ਆ।
ਵੇਖ ਲਓ ਭਾਬੀ ਜੀ, ਮੈਨੂੰ ਨਹੀਂ ਪਤਾ ਐਵੇਂ। ਤੁਸੀਂ
ਆਹ ਸੈੱਟ ਵਿਖਾ ਦੋ ਤੁਸੀਂ ਕੱਢ ਕੇ।
ਸੈੱਟ ਤੇ ਬੜਾ ਸੋਹਣਾ ਵਾ, ਵਧੀਆ ਲੱਗਣਾ ਮੇਰੇ ਤੇ ਹਨਾ? ਠੀਕ ਲੱਗੂਗਾ ਨਾ ਭਾਬੀ ਮੇਰੇ ਤੇ?
ਆਹੋ, ਸੋਹਣਾ ਲੱਗੂਗਾ।
ਹਾਂਜੀ ਦੀਦੀ, ਵਿਆਹ ਕਿਹਦਾ ਆ?
ਵਿਆਹ ਦੀਦੀ ਮੇਰਾ ਹੀ ਜੇ।
ਤੁਸੀਂ ਇਹਨਾਂ ਨੂੰ ਵੀ ਲੈ ਦਿਓ, ਵੀ ਤੁਹਾਡੇ ਭਾਬੀ ਲੱਗਦੇ ਆ।
ਹਾਂ, ਇਹ ਮੇਰੇ ਭਾਬੀ ਲੱਗਦੇ ਜੀ।
ਲੈ ਦਿਓ ਉਹਨਾਂ ਨੂੰ ਵੀ, ਵਿਆਹ ਦਿਲ ਤਾਂ ਸਾਰਿਆਂ ਦਾ ਕਰਦਾ ਪਾਉਣ ਨੂੰ।
ਨਹੀਂ ਦੀਦੀ, ਮੈਂ ਤੇ ਤਾਂ ਕਹਿਣ ਡਈ, ਇਹਨਾਂ ਦੇ ਬੜੇ ਆ, ਮੇਰਾ ਤੇ ਵਿਆਹ, ਮੈਂ ਤੇ ਲੈਣਾ ਹੀ ਲੈਣਾ ਵਾ। ਇਹਨਾਂ ਕੋ ਹੈਗੇ ਪਏ, ਮੈਂ ਤਾਂ ਕਹਿਣ ਡਈ ਹਾਂ।
ਚੱਲ ਫਿਰ ਵੀ ਸਾਰਿਆਂ ਦਾ ਦਿਲ ਕਰਦਾ ਹੀ ਆ ਲੈਣ ਨੂੰ। ਇਹਨਾਂ 'ਚ ਵੀ ਵੇਖ ਲਓ ਭਾਵਾਂ।
ਚਲੋ ਕੋਈ ਨੀ ਫਿਰ ਆਹ ਲਓ, ਵੇਖ ਲਓ, ਕੋਈ ਗੱਲ ਨਹੀਂ।
ਲੈ ਦੱਸ, ਕਿਤੇ ਨਹੀਂ ਲੱਭਣ ਡਈ, ਪਤਾ ਨਹੀਂ ਕਿਹੜੇ ਖੂਹ ਚ ਪੈ ਗਈ ਆ। ਲੈ ਇੱਧਰ ਵੀ ਹੈ ਨਹੀਂ ਆ, ਉਧਰ ਵੇਖ ਕੇ ਵੀ ਨਹੀਂ ਭਲਾ। ਲੈ ਦੱਸ, ਨੀ ਤੂੰ ਇੱਥੇ ਵੜ ਕੇ ਬੈਠੀ ਆ ਹੈ?
ਕਿਉਂ ਮੰਮੀ, ਕੀ ਹੋਇਆ ਵਾ?
ਨੀ ਕਿੱਥੇ ਕਿੱਥੇ ਨੀ ਤੈਨੂੰ ਮੈਂ ਲੱਭਿਆ, ਸਾਰੇ ਘਰ 'ਚ ਫੋਲ ਮਾਰਿਆ ਤੈਨੂੰ ਮੈਂ, ਫਿਰ ਛੱਤ ਤੇ ਗਈ, ਛੱਤ ਤੇ ਵੀ ਨੀ ਲੱਭੀ ਤੂੰ, ਇੱਥੇ ਲੁੱਕ ਕੇ ਆਣ ਕੇ ਬੈਠੀ ਵੇਖਦਾ ਹਾਲ।
ਉਹ ਲੁਕਣਾ ਲੁਕਣਾ ਮੰਮੀ ਕੀ ਸੀ, ਪਹਿਲਾਂ ਇੱਥੇ ਧੁੱਪ ਲੱਗੀ ਤੇ ਮੈਂ ਉੱਥੇ ਕੁਰਸੀ ਢਾ ਕੇ ਤੇ ਬਹਿ ਗਈ, ਤੇ ਹੁਣ ਫਿਰ ਬੱਦਲ ਜਗ੍ਹਾ ਠੰਡ ਲੱਗਣ ਦੀ ਤੇ ਮੈਂ ਇੱਧਰ ਨੂੰ ਕਰ ਲਈ ਕੁਰਸੀ।
ਆਹੋ, ਲੁੱਕ ਕੇ ਬੈਠੀ ਆ ਨਾ ਤੇ ਕਿਤੇ ਸੱਸ ਕੰਮ ਨਾ ਕਹਿ ਦੇ ਕੋਈ।
ਦੱਸੋ ਤੁਸੀਂ ਕਿਹੜਾ ਕੰਮ ਕਰਨ ਵਾਲਾ ਵਾ, ਕਰ ਦੇਨੀ ਆ।
ਉਹ ਕੰਮ ਨੂੰ ਤੂੰ ਮਾਰ ਗੋਲੀ, ਟਾਈਮ ਵੇਖ ਕਿੰਨਾ ਹੋ ਗਿਆ ਵਾ। ਫੋਨ ਕਰ ਹਾਂ ਉਹਨਾਂ ਨੂੰ, ਪਿੰਦਰ ਹੁਣਾਂ ਨੂੰ, ਪਿਆਏ ਕਿਉਂ ਨਹੀਂ ਆ?
ਕੋਈ ਨਹੀਂ ਮੰਮੀ, ਆ ਜਾਂਦੇ ਨੇ, ਜਦੋਂ ਕਿਤੇ ਜਾਈਏ ਸ਼ਹਿਰ ਟਾਈਮ ਇਦਾਂ ਹੀ ਲੱਗਦਾ ਵਾ।
ਟਾਈਮ ਤੇ ਲੱਗਦਾ, ਫਿਰ ਵੀ ਫਿਕਰ ਹੋ ਜਾਂਦਾ, ਫੋਨ ਕਰਕੇ ਪੁੱਛ ਤੇ ਲੈ, ਤੈਨੂੰ ਕਿਹੜਾ ਬਿੱਲ ਆਉਂਦਾ ਵਾ?
ਫੋਨ ਤੇ ਮੰਮੀ ਮੈਂ ਕਰ ਲੈਣੀ ਆ, ਪਰ ਅਗ- ਅਗਲਿਆਂ ਨੇ ਮੁੜ ਕੇ ਉਸ ਵੇਲੇ ਗੱਲ ਪੈ ਜਾਣਾ ਵਾ ਕਿ ਮਗਰ ਫੋਨ ਤੇ ਫੋਨ ਕਰੀ ਜਾਂਦੀਆਂ ਜੇ।
ਆਪਾਂ ਕਿਹੜਾ ਕੀਤਾ ਕੋਈ ਸਵੇਰ ਦਾ ਫੋਨ ਜਦੋਂ ਦੇ ਗਏ ਆ।
ਕੀਤਾ ਤੇ ਨਹੀਂ, ਚਲੋ ਮੈਂ ਤੁਹਾਨੂੰ ਉਦਾਂ ਵੈਸੇ ਲਾ ਦਿੰਨੀ ਆ, ਪਰ ਮੰਮੀ ਉੱਥੇ ਟਾਈਮ ਬੜਾ ਲੱਗ ਜਾਣਾ ਹੁੰਦਾ ਵਾ।
ਆਹ।
ਅਮਨ, ਨਾਲੇ ਉਹਦੇ ਰੋਜ਼ ਦੇ ਕਿੱਦਾਂ ਗੱਲਾਂ ਫੁੱਟੀਆਂ ਵਾ ਸਿਆਲ 'ਚ, ਤੇ ਉਹਦੇ ਵਾਸਤੇ ਕੋਈ ਕੋਲਡ ਕਰੀਮ ਲੈ ਲੈਣੀ ਸੀਗੀ।
ਵੇਖ ਲਓ, ਮੈਨੂੰ ਨਹੀਂ ਪਤਾ।
ਬੋਰ ਪਲੱਸ ਹੈਗੀ, ਮੇਰੇ ਕੋਲ ਬੇਟੇ ਦੀ ਵੀ ਯੂਜ਼ ਕਰਦੀ ਆ ਮੰਮੀ, ਬਹੁਤ ਵਧੀਆ ਹੈ।
ਉਹਦੇ ਨਾਲ ਗੱਲਾਂ ਬਹੁਤ ਜ਼ਿਆਦਾ ਫੁੱਟੀਆਂ ਵਾ।
ਇਹਦੇ ਨਾਲ ਠੀਕ ਹੋ ਜਾਣੀ।
ਹੋ ਜਾਣਗੀਆਂ ਠੀਕ?
ਹਾਂਜੀ।
ਠੀਕ ਆ।
ਤੇ ਆਹ ਛੱਡੋ ਹਾਂ ਭਾਬੀ, ਤੇ ਘਰ ਹੈਗਾ ਤੇ ਹੈ ਲੋਸ਼ਨ, ਉਹ ਲਾ ਲੇ ਬੰਦਾ, ਜੋ ਲੈਣਾ ਉਹ ਵੇਖੋ।
ਨਹੀਂ ਫਰਕ ਪੈਂਦਾ ਉਹਦੇ ਨਾਲ।
ਉਹਨਾਂ ਨੇ ਕਿਹੜਾ ਇੱਕੋ ਗਾਹਕ ਭੁਗਤਾਉਣਾ ਹੁੰਦਾ ਵਾ, ਕਿੰਨੇ ਜਾਣੇ ਉੱਥੇ ਆਉਂਦੇ ਨੇ, ਫਿਰ ਇੱਕੋ ਦੇ ਮਗਰ ਥੋੜੀ ਲੱਗੇ ਰਹਿਣਾ ਹੁੰਦਾ ਉਹਨਾਂ ਨੇ। ਨਾਲ ਕਿੰਨੀਆਂ ਨਿੱਕੀਆਂ ਮੋਟੀਆਂ ਚੀਜ਼ਾਂ ਲੈਣ ਵਾਲੀਆਂ ਹੁੰਦੀਆਂ ਵਿਆਹ ਦੀਆਂ, ਇਹ ਵੀ ਤੇ ਤੁਸੀਂ ਸੋਚੋ ਨਾ।
ਉਹ ਤੇ ਗੱਲ ਠੀਕ ਵਾ, ਪਰ ਪੁੱਤ ਸਵੇਰ ਦੇ ਗਏ ਆ ਤੇ ਟਾਈਮ ਵੇਖ ਲੈ ਕਿੰਨਾ ਹੋ ਗਿਆ। ਹੁਣ ਤੈਨੂੰ ਪਤਾ ਵਾ ਨਾ ਧੁੰਦ ਪੈ ਜਾਣੀ ਅੰਤਰੀ ਤੇ ਲੱਭਣਾ ਕੁਛ ਨੀ ਗਾੜੀ।
ਚਲੋ ਮੈਂ ਤੁਹਾਨੂੰ ਫੋਨ ਲਾ ਕੇ ਦੇਣੀ, ਤੇ ਨਾਲੇ ਜੇ ਕੋਈ ਚੀਜ਼ ਦਾ ਤੁਹਾਨੂੰ ਚੇਤਾ ਹੋਊਗਾ ਤਾਂ ਉਹਨਾਂ ਨੂੰ ਯਾਦ ਕਰਾ ਦਿਓ, ਕਿਸੇ ਵਕਤ ਨਹੀਂ ਚੇਤਾ ਰਹਿੰਦਾ ਇੰਨੀਆਂ ਚੀਜ਼ਾਂ ਦੇ ਵਿੱਚ।
ਹੂੰ ਚੱਲ ਕੋਈ ਨੀ, ਹੁਣ ਟਾਈਮ ਵੇਖ ਕਿੰਨਾ ਹੋ ਗਿਆ, ਹੁਣ ਚੀਜ਼ਾਂ ਕਿੱਥੇ ਚੇਤੇ ਕਰਾਉਣੀਆਂ ਮੈਂ। ਬਸ ਮੇਰੀ ਗੱਲ ਕਰਾ ਦੇ ਇੱਕ ਵਾਰੀ।
ਆ ਲਓ ਫੜੋ ਲਾਤਾ।
ਲੱਗ ਗਿਆ ਵਾ।
ਚਲੋ ਠੀਕ ਹੈ, ਮੈਂ ਤਾਂ ਕਹਿਣ ਡਈ ਉਹ ਕਲਿੱਪ ਵਗੈਰਾ ਲੈਣੇ ਰੋਜ਼ ਵਾਸਤੇ ਲੈ ਲਓ, ਪਰਾਂਦਾ ਜੋ ਤੁਸੀਂ ਕਹਿਣ ਡੇ ਹੋ ਸਟੋਨ ਚੱਲੇ ਹੁਣ ਅੱਜ ਕੱਲ, ਉਹ ਬੱਚਿਆਂ ਦੇ ਲਾ ਲਈਦੇ ਆ।
ਅੱਛਾ ਠੀਕ ਆ ਅਮਨ।
ਹਾਂ ਵੀਰ।
ਆ ਫੋਨ ਆਉਂਦਾ, ਮੰਮੀ ਦਾ ਗੱਲ ਕਰੀ।
ਹਾਂ ਮੰਮੀ।
ਦੀਦੀ ਕੋਈ ਹੋਰ ਹੀ ਵਧੀਆ ਹੈਗੀ ਤੇ ਉਹ ਵੀ ਦਿਖਾ ਦਿਓ ਤੁਸੀਂ।
ਇਹ ਵੀ ਵਧੀਆ ਆ, ਹਾਂ, ਬੋਰੋ ਪਲੱਸ ਵੀ ਵਧੀਆ ਆ।
ਉਹੀ ਰਹਿਣ ਦੋ, ਆ ਤੇ ਛੋਟੀ ਜਿਹੀ ਆਈ ਨਹੀਂ।
ਚਲੋ ਠੀਕ ਆ।
ਆ ਲੈ ਲਓ ਜਿਹੜੀ ਤੁਹਾਨੂੰ ਚੀਜ਼ ਵਧੀਆ ਲੱਗਣ ਦੀ, ਪੈਸੇ ਲਓ ਨਾ ਚੱਕਿਓ, ਪੈਸੇ ਹੈਗੇ ਮੇਰੇ ਕੋਲ ਵਾਧੂ।
ਲੈ ਲੈਂਦੀ ਹਾਂ।
ਹੋਰ
ਵੇਖ ਲਓ ਵੇਖ ਲਓ।
ਹੂੰ ਦਿਖਾ ਦਿਓ ਹਾਂ ਬੱਚਿਆਂ ਵਾਲੇ ਜਿਹੜੇ ਕਲਿੱਪ ਵਗੈਰਾ।
ਕੁਛ ਦਿਖਾ ਲਾਂ? ਕਲਿੱਪ।
ਹਾਂਜੀ।
ਹਾਂ ਵੀ ਸੋਹਣੇ ਹਨਾ ਬਾਬਾ ਜੀ?
ਆਹੋ ਸੋਹਣੇ ਆ, ਮੈਂ ਕਿਹਾ ਉਹ ਤੇ ਰੋਜ਼ ਦੇ ਸੋਹਣੇ ਲੱਗਣਗੇ।
ਜਿਹੜਾ ਮਰਜ਼ੀ ਲੈ ਲਓ, ਉਹਨੂੰ ਜੱਜ ਦੇਣਾ ਮੈਂ।
ਹੂੰ।
ਨਿਆਣਿਆਂ ਨੂੰ ਵਧੀਆ ਲੱਗਦੀ ਚੀਜ਼ ਕੋਈ ਵੀ।
ਹਾਂ ਮੈਂ ਆਹ ਲੈ ਲੈਣੇ ਤੇ ਨਾਲੇ ਇਹ ਚੋਂ ਵੀ ਇੱਕ ਅੱਧੀ ਲੈ ਲੈਨੇ ਹਨਾ, ਸੋਹਣੀਆਂ ਲੱਗਦੀਆਂ ਵਾ।
ਵੇਖ ਲਓ ਵੇਖ ਲਓ ਕੋਈ ਨੀ।
ਹਾਂ ਹਾਂ ਮੰਮੀ। ਆਹੋ ਮੰਮੀ, ਇਹਨੂੰ ਕੀ ਮੇਰੇ ਨਾਲ ਭੇਜਤਾ ਵਾ, ਐਵੇਂ ਹੱਦ ਹੋ ਗਈ। ਤੇ ਮੇਰੀ ਇੰਨੀ ਬੇਇੱਜ਼ਤੀ ਕਰਾਉਂਦੀ ਨਾ, ਕਦੀ ਕਿਸੇ ਚੀਜ਼ ਨੂੰ ਹੱਥ ਪਾਉਂਦੀ ਕਿ ਕਿਸੇ ਚੀਜ਼ ਨੂੰ। ਇਹਨੂੰ ਤੇ ਹਰੇ ਪਤਾ ਹੀ ਨਹੀਂ ਦੁਕਾਨ ਤੇ ਆਣ ਕੇ ਕਿੱਦਾਂ ਖਲੋਈਦਾ ਵਾ। ਆ ਸਵਾਹ ਮੰਮੀ, ਇਹਨੇ ਮੈਨੂੰ ਕੀ ਲੈ ਕੇ ਦੇਣਾ ਵਾ, ਉਹਦੀਆਂ ਤੇ ਆਪਣੀਆਂ ਚੀਜ਼ਾਂ ਨੀ ਪੂਰੀਆਂ ਹੁੰਦੀਆਂ। ਕਦੀ ਕਹਿ ਦਿੰਦੀ ਮੈਨੂੰ ਆਹ ਲੈ ਦੇ, ਕਦੀ ਕਹਿ ਦਿੰਦੀ ਰੋਜ਼ ਵਾਸਤੇ ਆਹ ਲੈ ਲਾ। ਤੇ ਇਸ ਤੋਂ ਚੰਗਾ ਮੰਮੀ ਨਵ ਨੂੰ ਭੇਜ ਦਿੰਦੇ ਨਾ। ਆਹ ਤੇ ਇਹਦੇ ਕੋਲ ਮੰਮੀ ਪੈਸੇ ਕਿੱਥੋਂ ਆਏ ਇੰਨੇ? ਕੀ ਪਤਾ, ਮੈਨੂੰ ਗੱਡੀ 'ਚ ਵੀ ਕਹੀ ਜਾਣ ਡਈ ਸੀ ਮੇਰੇ ਕੋਲ ਹੈਗੇ ਪੈਸੇ ਚੀਜ਼ਾਂ ਲੈਣ ਨੂੰ। ਆਹੋ ਮੰਮੀ। ਨਹੀਂ ਬਸ ਲੈ ਲੱਗੇ ਆ। ਹਾਂ ਹਾਂ, ਮੈਂ ਫਿਰ ਕੀ ਕਹਿਣਾ, ਲਾਗੋਂ ਤੈਨੂੰ ਪਤਾ ਪਿੰਦਰ ਵੀਰ ਵੀ ਬੋਲਦਾ ਵਾ। ਆਹੋ ਮੈਂ ਹਾਰ ਕੇ ਕਿਹਾ, ਮੈਂ ਉਹ ਕਲਿੱਪ ਜੇ ਲੱਲਾ ਕੁੜੀ ਵਾਸਤੇ ਲੈਣੇ ਤੇ। ਠੀਕ ਆ ਠੀਕ ਆ, ਨਹੀਂ ਬਸ ਆਉਣ ਲੱਗੇ ਹੋ ਗਿਆ ਵਾ। ਆਹੋ ਠੀਕ ਆ ਠੀਕ ਆ, ਚੰਗਾ ਮੰਮੀ ਠੀਕ।
ਅਮਨ, ਮੇਰੀ ਸੁਣ ਗੱਲ, ਕਿੰਨਾ ਟਾਈਮ ਲਾ ਖੜਿਆ ਤੁਸੀਂ?
ਹਾਏ ਹਾਏ ਵੀਰ, ਅਜੇ ਤੇ ਮੈਂ ਸੂਟ ਵੀ ਲੈਣੇ ਆ।
ਸੂਟ ਤੁਸੀਂ ਉੱਥੋਂ ਘਰੋਂ ਹੋਰ ਕੁਝ ਕਹਿ ਕੇ ਤੁਰੀਆਂ ਤੇ ਹੁਣ ਇੱਥੇ ਸੂਟਾਂ ਲਈ ਵੀ ਹੋ ਗਈਆਂ ਤੂੰ।
ਤੇ ਵੀਰ ਜਦੋਂ ਘਰੋਂ ਨਿਕਲੀਏ ਸਾਰਾ ਸਮਾਨ ਲੈ ਕੇ ਹੀ ਜਾਈਦਾ ਵਾ। ਮੈਂ ਅਜੇ ਸੂਟ ਵੀ ਲੈਣੇ ਆ ਤੇ ਨਾਲੇ ਤੇ ਵੀਰ ਮੈਂ ਸੋਚਣ ਡਈ ਦੀਦੀ ਫੇਸ਼ੀਅਲ ਕਰ ਦਿੰਦੇ ਆ, ਮੈਂ ਫੇਸ਼ੀਅਲ ਵੀ ਕਰਾਉਣੀ ਇਹਨਾਂ ਕੋਲ।
ਅਮਨ, ਹੁਣ ਇੰਨਾ ਟਾਈਮ ਹੈ ਨਹੀਂ ਬਹੂ, ਉਦਣ ਵੀ ਤੂੰ ਕਿੰਨਾ ਟਾਈਮ ਲਾ ਖੜਿਆ ਸੀ ਉੱਥੇ।
ਤੇ ਵੀਰ ਬਾਅਦ ਚ ਸਾਨੂੰ ਕਿੰਨੇ ਲੈ ਕੇ ਆ- ਜਾਣਾ ਵਾ?
ਉਹ ਮੈਂ ਲੈ ਕੇ ਆਵਾਂਗਾ, ਲਿਆਉਣਾ ਕਿਉਂ ਨਹੀਂ ਦੱਸ? ਤੇ ਨਾਲੇ ਨਾ ਉਹ ਐਵੇਂ ਹਿੱਦਾਂ ਨਹੀਂ ਕਰੀਦਾ।
ਤੇ ਵੇਖ ਲਾ ਵੀਰ।
ਨਾਲੇ ਮੇਰੀ ਸੁਣ ਗੱਲ, ਇੱਧਰ ਵੇਖ, ਭਾਬੀ ਜਿਹੜੀ ਚੀਜ਼ ਮੰਗਣ ਡਈ ਹੈ ਨਾ ਤੇ ਲੈ ਕੇ ਦੇ, ਤੂੰ ਅਗਲਿਆਂ ਨੂੰ ਜ਼ਰੂਰੀ ਦੱਸਣਾ ਵੀ ਅਸੀਂ ਘਰ ਚ ਏਦਾਂ ਰਹਿੰਦੇ ਆ।
ਵੀਰ ਮੈਂ ਕੀ ਕਿਹਾ? ਮੈਂ ਤਾਂ ਕਿਹਾ ਲੱਲਾ ਕੋਈ ਗੱਲ ਨਹੀਂ ਆ।
ਅਮਨ ਹੈ ਵੀ ਏਦਾਂ ਨਾ ਕਰ, ਮੈਂ ਵੇਖਣ ਡਿਆ ਹਾਂ। ਤੂੰ ਉਹਨਾਂ ਨੂੰ ਟੋਕੀ ਜਾਣ ਡਈ ਏਂ, ਨਹੀਂ ਆਹ ਵੀ ਨਹੀਂ ਲੈਣਾ, ਆਹ ਵੀ ਨਹੀਂ ਲੈਣਾ।
ਉਹ ਵੀਰ ਮੈਂ ਇਹ ਕਿਹਾ ਵੀ ਭਾਬੀ ਜਿਹੜੀ ਚੀਜ਼ ਸੋਹਣੀ ਲੱਗਦੀ ਤੇ ਉਹ ਲੈ ਲਾ, ਉਹ ਕਦੀ ਵੇਖ ਉਹ ਲੈਣਾ ਉਹ ਲੈਣਾ, ਨੇਲ ਪੇਂਟ ਲੈਣੀ, ਮੈਂ ਤਾਂ ਤਾਂ ਕਹਿਣ ਡਈ ਉਹਨੂੰ।
ਆਪ ਤੂੰ ਸਾਰਾ ਕੁਝ ਲਈ ਜਾਣ ਡਈ ਏਂ, ਉਹਨਾਂ ਇੱਕ ਵੀ ਚੀਜ਼ ਲਈ ਅਜੇ ਤੱਕ?
ਠੀਕ ਹੈ ਵੀਰ, ਬਾਹਰ ਆਣ ਕੇ ਇਹੀ ਕੰਮ ਆ ਤੁਹਾਡਾ, ਬਸ ਘਰ ਬਾਰ ਹੀ ਇਹੀ ਹਾਲ ਵਾ।
ਹੁਣ ਮੈਂ ਤੈਨੂੰ ਸਮਝਾਉਣ ਡਿਆ ਵਾਂ, ਉਹਨਾਂ ਹੁਣ ਇੱਕ ਦੋ ਚੀਜ਼ਾਂ ਲਈਆਂ ਨੇ, ਜਾ ਕੇ ਕਹੀਂ ਵੀ ਵਧੀਆ ਨੇ।
ਕਹਿ ਦੂੰਗੀ ਵੀਰ, ਪਰ ਮੈਂ ਵੀਰ ਸੂਟ ਵੀ ਅਜੇ ਲੈਣੇ, ਮੈਂ ਹੁਣੇ ਨਹੀਂ ਜਾਣਾ।
ਆਹੋ। ਉਹ ਲੈ ਲਈ ਭੈਣਾ, ਲੈ ਲਈ, ਤੈਨੂੰ ਮੈਂ ਕਿਹੜਾ ਆਖਣਾ ਵੀ ਨਹੀਂ ਲੈਣੀ।
ਲੈ ਪੁੱਤ ਫੜ।
ਕੀ ਆਂਦੇ ਨੇ, ਕਿੰਨਾ ਟਾਈਮ ਲੱਗਣਾ?
ਟਾਈਮ ਕਹਿੰਦੇ ਥੋੜਾ ਲੱਗ ਹੀ ਜਾਣਾ ਅਜੇ।
ਅੱਛਾ।
ਚੱਲ ਕੋਈ ਨਹੀਂ, ਆ ਜਾਂਦੇ ਆ ਹੁਣ। ਗੱਲ ਹੋ ਗਈ, ਇੰਨਾ ਬੜਾ ਹੌਸਲਾ ਹੋ ਗਿਆ ਵਾ।
ਠੀਕ।
ਤੇ ਕੁੜੀ ਸਣੂ ਸਣੂ ਕਰਨ ਡਈ ਸੀਗੀ।
ਕਿਉਂ ਮੰਮੀ, ਹੁਣ ਉਹ ਕਿਹੜੀ ਗੱਲੋਂ ਦੀ ਸੜੂ ਸੜੂ ਕਰਨ? ਉਹਨੂੰ ਕਹੋ ਕਿਤੇ ਖੁਸ਼ ਵੀ ਰਹਿ ਲਿਆ ਕਰ।
ਖੁਸ਼ੀ ਆ ਵਿਚਾਰੀ, ਪਰ ਨਾਲ ਘਲਾਤਾ ਸ਼ਰਨ ਨੂੰ, ਉਹਨੂੰ ਤੇ ਖੇ ਵੀ ਨਹੀਂ ਪਤਾ। ਆਂਦੀ ਨਾ ਕੋਈ ਚੀਜ਼ ਪਸੰਦ ਕਰਕੇ ਦੇਣ ਡਈ ਆ ਤੇ ਨਾ ਹੋਰ, ਤੇ ਨਾ ਇਹਨੂੰ ਕੁਛ ਪਤਾ ਹੀ ਲੱਗਦਾ। ਤੂੰ ਨਾ ਭਾਬੀ ਨੂੰ ਨਾਲ ਕਿਉਂ ਨਿਕਲਾਇਆ? ਗੱਲ ਪੈਣ ਡਈ ਸੀ ਮੇਰੇ। ਆਂਦੀ ਆ ਵੀ ਆਪਣੀਆਂ ਚੀਜ਼ਾਂ ਵੇਖੀ ਜਾਂਦੀ ਤੇ ਕੁੜੀ ਦੀਆਂ ਵੇਖੀ ਜਾਂਦੀਆਂ, ਜਿੱਦਾਂ ਕਿਤੇ ਨਾ ਇਹਨੂੰ ਕਿਸੇ ਨੇ ਵੇਖਣਾ ਹੁੰਦਾ ਵਾ। ਹੱਦ ਹੋਈ ਇਹਦੇ ਵਾਲੀ ਵੀ ਤੂੰ ਕੁੜੀ ਦੇ ਨਾਲ ਗਈ, ਕੁੜੀ ਦਾ ਸਮਾਨ ਪਸੰਦ ਕਰ। ਇਸੇ ਗੱਲ ਦਾ ਮੈਨੂੰ ਡਰ ਸੀ, ਪਰ ਫੇਰ ਸਾਰਿਆਂ ਨੇ ਕਹਿਣਾ ਸੀਗਾ ਵੀ ਤੂੰ ਮਾੜੀ ਆ।
ਤੇ ਚਲੋ ਮੰਮੀ ਕੋਈ ਗੱਲ ਨਹੀਂ, ਫਿਰ ਕੀ ਸਮਾਨ ਵੇਖਣ ਦੇ ਨੇ, ਉਹ ਆਪਣਾ ਵੇਖੀ ਜਾਣਾ, ਅਮਨ ਆਪਣੇ ਮਨਪਸੰਦ ਦਾ ਲੈ ਲੇ। ਉਦਾਂ ਵੀ ਉਹ ਕਿਹੜੀ ਕਿਸੇ ਦੀ ਮੰਨਦੀ ਹੈ, ਕਰਦੀ ਤੇ ਉਹ ਆਪਣੀ ਮਰਜ਼ੀ ਹੈ।
ਲੈ ਜਿੱਦਣ ਉਹ ਤੇਰੇ ਨਾਲ ਜਾਂਦੀ ਆ ਕਿੰਨੀ ਖੁਸ਼ ਹੁੰਦੀ ਆ। ਤੂੰ ਨਾਲ ਹੋ ਕੇ ਚੀਜ਼ਾਂ ਲੈ ਕੇ ਦਿੰਨੀ ਆ ਨਾ, ਨਾਲੇ ਪਸੰਦ ਪਸੰਦ ਹੁੰਦੀ ਆ, ਠੀਕ ਵਾ ਨਾ? ਇਹਨੂੰ ਤਾਂ ਕੁਛ ਪਤਾ ਹੀ ਨਹੀਂਗਾ, ਖੇਵ ਨਹੀਂ ਪਤਾ ਇਹਨੂੰ, ਆਪਣੀਆਂ ਚੀਜ਼ਾਂ ਲੈਣ ਦਾ ਪਤਾ ਹੀ ਬਸ।
ਚਲੋ ਮੰਮੀ ਕੋਈ ਗੱਲ ਨਹੀਂ, ਅਮਨ ਕਿਹੜੀ ਘੱਟ ਸਿਆਣੀ ਆ, ਪਤਾ ਉਹਨੂੰ ਵੀ ਕਿਹੜੀ ਚੀਜ਼ ਕਿੱਦਾਂ ਦੀ ਤੇ ਕਿੱਦਾਂ ਦੀ ਨਹੀਂ, ਉਹਨੇ ਆਪੇ ਲੈ ਲੈਣੀ ਹੈ। ਐਵੇਂ ਤੁਸੀਂ ਟੈਨਸ਼ਨ ਕਰੀ ਜਾਂਦੇ ਆ ਇੰਨੀ।
ਚੱਲ ਕੋਈ ਨਹੀਂ, ਹੁਣ ਗਈ ਆ, ਕੁਛ ਨਾ ਕੁਛ ਤੇ ਕਰਕੇ ਆਊਗੀ ਹੁਣ।
ਆਹੋ।
ਚੱਲ ਉੱਠਾਂ ਤਾਂ ਆਪਾਂ ਰੋਟੀ ਪਾਣੀ ਦਾ ਵੇਖੀ ਆਉਂਦਿਆਂ ਨੂੰ।
ਮੰਮੀ ਬਣਾ ਲੈਂਦੇ ਆ।
ਪੁੱਤ ਵੇਖਾਂ ਹਨੇਰਾ ਹੋ ਚੱਲਿਆ ਵਾ, ਉੱਠ ਪਾ, ਮੁੜ ਕੇ ਫਿਰ ਸਮਾਨ ਵੇਖਾਂਗੇ ਕੀ ਕੀ ਲਿਆਉਂਦੀਆਂ ਵਾ। ਉੱਠ ਪਾ ਤਾਂ।
ਸਮਾਨ ਵੇਖ ਲੈਂਦੇ।
ਲੈ ਲਿਆ ਸਮਾਨ ਭਾਬੀ?
ਹਾਂ ਲੈ ਲਿਆ ਵਾ। ਮੈਂ ਇਹਨਾਂ ਚੋਂ ਲੈ ਲੈਣੀ ਆ ਤੇ ਇੱਕ ਆਹ ਇਹਨਾਂ ਚੋਂ ਲੈ ਲੈਣੀ ਆ, ਸੋਹਣੇ ਲੱਗਣਗੇ ਨਾ, ਹਨਾ?
ਕੀ ਲਿਆ ਰੋਜ਼ ਵਾਸਤੇ? ਹਾਂ ਬੜੇ ਸੋਹਣੇ ਆ ਭਾਬੀ। ਹਾਂ ਵੀ ਸੋਹਣਾ ਹੋ ਗਿਆ ਨਾ ਹੁਣ ਸਮਾਨ ਪੂਰਾ?
ਹਾਂ ਹੋ ਗਿਆ।
ਤੇ ਚੱਲੀਏ ਫਿਰ, ਉਹ ਸੂਟ ਵੀ ਲੈਣੇ। ਦੀਦੀ ਜਿਹੜੇ ਸੂਟ ਦਿੱਤੇ ਰੈਡੀ ਹੋ ਗਏ?
ਹਾਂਜੀ ਹਾਂਜੀ, ਤੁਹਾਡੇ ਕੱਪੜੇ ਰੈਡੀ ਆ। ਮੈਂ ਬੋਲਣ ਦੀ ਸੀ ਅੱਗੇ ਵੀ ਕਿ ਲੈ ਜਿਓ।
ਠੀਕ ਹੈ, ਚਲੋ ਠੀਕ ਹੈ ਦੀਦੀ, ਫਿਰ ਕਰ ਦਿਓ ਸਾਨੂੰ।
ਹਾਂਜੀ, ਆਹ ਸਮਾਨ ਲੈ ਲਓ, ਫਿਰ ਉੱਧਰ ਆ ਜਾਇਓ, ਮੈਂ ਤੁਹਾਨੂੰ ਸ਼ੌਪ 'ਚ ਕੱਪੜੇ ਦੇ ਦਿੰਦੀ ਹਾਂ।
ਹਾਂ ਠੀਕ ਆ, ਪੈਕ ਕਰ ਦਿਓ ਫਿਰ ਦੀਦੀ। ਆ ਜਾਓ ਭਾਬੀ, ਉੱਧਰ ਚੱਲੀਏ।
ਚਲੋ ਠੀਕ ਆ ਦੀਦੀ। ਹਾਂਜੀ, ਤੁਸੀਂ ਚੱਲੋ ਉੱਧਰ, ਮੈਂ ਆ ਗਈ ਬਸ।
ਤੁਸੀਂ ਆਹ ਦੱਸਣਾ ਨਾ ਕਿੰਨੇ ਪੈਸੇ ਬਣੇ।
ਕੋਈ ਨੀ, ਮੈਂ ਦੱਸ ਦਿੰਦੀ ਹਾਂ।
ਅਮਨ ਤੂੰ ਸੂਟ ਕਢਾ ਹਾਂ।
ਸਮਾਨ ਚੈੱਕ ਕਰਵਾ ਲਓ ਤੁਸੀਂ।
ਚੱਲ ਪਿੰਦਰ ਤੁਸੀਂ ਵੇਖ ਲਓ ਹਾਂ ਉੱਧਰ, ਤੇ ਮੈਂ ਇੱਥੋਂ ਸਮਾਨ ਥੋੜਾ ਜਿਹਾ ਆਪਣਾ ਵੀ ਲੈ ਲੈਣੀ ਆ।
ਹਜੇ ਲੈਣ ਵਾਲਾ ਏ?
ਕਿੱਥੇ ਲਿਆ ਵਾ ਉਹ, ਬਾਰ ਬਾਰ ਅਮਨ ਕਹੀ ਤੇ ਜਾਂਦੀ ਵੀ ਰਹਿਣ ਦੋ ਰਹਿਣ ਦੋ, ਉਹਨੇ ਲੈਣ ਹੀ ਨਹੀਂ ਦਿੱਤਾ ਕੱਖ ਮੈਨੂੰ।
ਚਲੋ ਕੋਈ ਗੱਲ ਨਹੀਂ, ਲਓ ਤੁਸੀਂ।
ਮੈਂ ਥੋੜਾ ਹੀ ਟਾਈਮ ਲਾਉਣਾ ਵਾ।
ਇਦਾਂ ਕਰਿਓ, ਹਿਸਾਬ ਕਰਾ ਲਿਓ ਨਾਲੇ ਪੈਸਿਆਂ ਦਾ।
ਹਾਂ ਕੋਈ ਨੀ।
ਸਾਰੀ ਦਿਹਾੜੀ ਵੇਖ ਲਓ ਹੁਣ ਇੱਕ ਵਾਰੀ, ਸਾਰੀ ਦਿਹਾੜੀ ਲੰਘਾੜੀ ਤੁਸੀਂ ਵੇਖ ਲਓ।
ਸਮਾਨ ਤੇ ਪੂਰਾ ਹੀ ਹੈ ਨਾ? ਆਹ ਕੀ ਹੈ ਭਾਬੀ ਜੀ?
ਇਹ ਮੈਂ ਆਪਣੇ ਵਾਸਤੇ ਜਿਹੜਾ ਨੈਕਲਸ ਵੇਖਿਆ ਸੀ ਤੇ ਨਾਲੇ ਉਹ ਸੀਗਾ ਰੋਜ਼ ਦਾ ਸਮਾਨ ਥੋੜਾ ਜਿਹਾ।
ਠੀਕ ਹੈ, ਤੁਸੀਂ ਨੈਕਲੇਸ ਲੈ ਵੀ ਲਿਆ?
ਹਾਂ, ਲੈ ਲਿਆ ਸੀਗਾ।
ਮੇਰੀ ਗੱਲ ਸੁਣੋ, ਹੋਰ ਤੇ ਨਹੀਂ ਕੋਈ ਚੀਜ਼ ਰਹਿ ਗਈ?
ਨਹੀਂ ਵੀਰ, ਮੈਂ ਤੇ ਲੈ ਲਿਆ ਸਾਰਾ ਕੁਛ।
ਤੁਸੀਂ ਭਾਬੀ ਜੀ?
ਹਾਂ, ਲੈ ਲਿਆ ਪਿੰਦਰ, ਹੁਣ ਨੀ ਕੁਛ ਵੀ ਰਹਿ ਗਿਆ।
ਚੱਲੀਏ ਫਿਰ?
ਚਲੋ ਚਲੋ।
ਮੈਂ ਨਾ ਵੀ ਹਲਵਾਈ ਵੱਲੋਂ ਹੋ ਕੇ ਆਵਾਂਗਾ, ਉਹਨੇ ਫੋਨ ਵੀ ਨਹੀਂ ਚੁੱਕਿਆ ਤੇ ਤੁਸੀਂ ਇੱਥੇ ਦਿਹਾੜੀ ਲੰਘਾ ਖੜੀ ਅੱਜ ਮੇਰੀ।
ਥਾਂ ਭਲਾ ਭਾਬੀ ਜੀ। ਠੀਕ ਹੈ, ਤੇ ਕਿੰਨੇ ਦਾ ਲਿਆ ਨੈਕਲੇਸ?
ਤਿੰਨ ਸੌ ਦਾ ਲਿਆ ਵਾ।
ਜ਼ਿਆਦਾ ਮਹਿੰਗਾ ਨਹੀਂ ਲੈ ਲਿਆ? ਤੁਹਾਨੂੰ ਤੇ ਰੇਟ ਕਰਨਾ ਵੀ ਨਹੀਂ ਆਉਂਦਾ ਹਰੇ।
ਵੇਖਾਂ ਕਿੱਡਾ ਵਧੀਆ ਵਾ, ਇੰਨਾ ਮਹਿੰਗਾ ਤੇ ਨੀਗਾ।
ਤੇ ਜਦੋਂ ਮੈਂ ਸੀ ਉਦੋਂ ਹੀ ਲੈ ਲੈਂਦੇ, ਮੈਂ ਸਗੋਂ ਰੇਟ ਵੀ ਕਰ ਲੈਣਾ ਸੀ।
ਤੂੰ ਤੇ ਹਰ ਗੱਲ ਤੇ ਮਨਾ ਕਰੀ ਜਾਂਦੀ ਸੀ।
ਦੱਸ, ਜੇ ਤੁਸੀਂ ਲੈ ਹੀ ਲਿਆ ਤੇ ਮੈਂ ਮਨਾ ਕਾਹਦਾ ਕਰਨਾ ਸੀ?
ਅਮਨ, ਤਿੰਨ ਸੌ ਰੁਪਈਆ ਕਿੰਨਾ ਕੁ ਹੈ ਭਲਾ?
ਤੇ ਵੀਰ, ਜ਼ਿਆਦਾ ਮਹਿੰਗਾ ਤੁਹਾਨੂੰ ਨਹੀਂ ਪਤਾ, ਇਹ ਉਦਾਂ ਹੀ ਪੈਸੇ ਠੱਗਦੇ ਹੁੰਦੇ ਲੋਕੀ।
ਚੁੱਪ ਕਰ ਜਾ। ਹੂੰ, ਠੀਕ ਆ, ਆਪਣੀਆਂ ਤੇਰੀਆਂ ਚੀਜ਼ਾਂ ਇੰਨੀਆਂ ਮਹਿੰਗੀਆਂ ਹੈਗੀਆਂ, ਉਹ ਨਹੀਂ ਲੱਗਾ ਪਤਾ ਠੀਕ ਹੈ ਵੀ ਮਹਿੰਗਾ ਵਾ। ਨਾਲੇ ਤੂੰ ਕਿਹੜੇ ਪੈਸੇ ਦੇ ਕੇ ਆਈ, ਪੈਸੇ ਤੇ ਮੈਂ ਦੇ ਕੇ ਆਇਆ ਵਾਂ।
ਉਹ ਚੰਗਾ ਵੀਰ। ਲਓ ਠੀਕ ਹੈ, ਸੋਹਣਾ ਵਾ। ਮੈਂ ਤੇ ਉਦਾਂ ਕਹਿਣ ਡਈ ਮਹਿੰਗਾ ਲੈ ਲਿਆ ਤੁਸੀਂ।
ਤੇ ਅਮਨ, ਮੰਮੀ ਕੀ ਕਹਿਣ ਡਈ ਸੀ ਨਾਲੇ?
ਕੁਛ ਨੀ ਵੀਰ, ਮੰਮੀ ਕਹਿਣ ਡਈ ਵੀ ਜਲਦੀ ਘਰ ਆ ਜਿਓ।
ਅੱਛਾ ਠੀਕ ਆ, ਮੈਂ ਕਿਹਾ ਕੋਈ ਚੀਜ਼ ਮੰਗਾ, ਮੈਂ ਤਾਂ ਡਿਆ, ਮੈਂ ਕਿਹਾ ਕੋਈ ਚੀਜ਼ ਨਾ ਮੰਗਾਉਣੀ ਹੋਵੇ ਉਹਨਾਂ ਵੀ।
ਹੋਰ ਉਹਨੇ ਕੀ ਕਹਿਣਾ ਮੈਨੂੰ। ਨਹੀਂ, ਕਹਿਣ ਡੇ ਬੜੀ ਦੇਰ ਲੱਗ ਗਈ ਤੁਹਾਨੂੰ, ਘਰ ਆਓ ਹੁਣ ਜਲਦੀ। ਮੈਂ ਬਸ ਆ ਚੱਲੇ ਆ, ਸੂਟ ਲੈਣ ਵਾਲੇ ਸੀ ਮੇਰੇ। ਚੱਲ ਨੀ ਕੁੜੀਏ, ਆ ਤੁਸੀਂ ਆਪਣਾ ਸਮਾਨ ਫੜਿਓ।
ਆ ਗਏ ਜੇ ਪੁੱਤ?
ਹਾਂਜੀ।
ਹਾਂ ਮੰਮੀ, ਆ ਗਏ।
ਲੈ ਆਂਦਾ ਪੁੱਤ ਸਾਰਾ ਸਮਾਨ?
ਲੈਂਦਾ ਮੰਮੀ, ਅੰਦਰ ਤੇ ਚਲੋ ਪਹਿਲਾਂ।
ਚੱਲ ਆ ਜਾਓ।
ਅੱਛਾ ਅੱਛਾ, ਦਸ ਮਰਲੇ ਥਾਂ ਵਾ? ਕੀ ਰੇਟ? ਪੰਜਾਹ ਹਜ਼ਾਰ ਨੂੰ ਮਰਲਾ? ਫੇਰ ਤੇ ਪੰਜ ਕੁ ਲੱਖ ਦਾ ਬਣ ਜਾਣਾ ਹਨਾ। ਉਹ ਨਹੀਂ, ਮੇਰੇ ਕੋਲ ਫਿਰ ਇਕੱਲੇ ਕੋਲ ਨਹੀਂ ਲਿਆ ਜਾਣਾ, ਜਾਂ ਫਿਰ ਤੂੰ ਰਲ ਜਾ ਨਾਲ। ਆਹੋ, ਮੈਂ ਕਿਹਾ ਚਲੋ ਔਖਾ ਸੌਖਾ ਇੰਨੇ ਕੁ ਪੈਸੇ ਤੇ ਕਰ ਸਕਦਾ ਵਾਂ, ਦੋ ਢਾਈ ਲੱਖ, ਤੇ ਮੇਰੇ ਕੋਲ ਪੰਜ ਲੱਖ ਨਹੀਂ ਉਹ ਬਣਨਾ।
ਫਿਰ ਮੈਂ ਲੈ ਲੂੰਗਾ ਜੇ ਤੂੰ ਰਲੇਗਾ ਨਾਲ ਤੇ। ਚੱਲ ਕਿਤੇ ਦੁਕਾਨਾਂ ਦਕੂਨਾਂ ਪਾ ਲਾਂਗੇ। ਹਾਂ ਹਾਂ, ਚੱਲ ਦੱਸ ਦੀ ਮੈਨੂੰ ਫਿਰ ਕਿੱਦਾਂ ਕਰਨੀ ਹੈ। ਹੈਂ, ਠੀਕ ਆ ਠੀਕ ਆ। ਉਹ ਮੱਝ ਮੁੱਝ ਵੇਚ ਲੂੰ ਇੱਕ ਅੱਧੀ ਵਿੱਚ ਪਾ ਲਾ ਕੇ ਫਿਰ ਕਰ ਲਾਂਗੇ ਭਰਾਵਾ ਜਿੱਦਾਂ ਕਹੇਗਾ। ਇਕੱਠੀਆਂ ਦੁਕਾਨਾਂ ਪਾ ਲਾਂਗੇ ਮੁੜ ਕੇ ਕਿਤੇ ਸਾਲ ਦੋ ਠਹਿਰ ਕੇ। ਆਹੋ, ਫਿਰ ਗਾਂਹ ਗਾਂਹ ਮਹਿੰਗਾ ਹੀ ਹੋਣ ਡਿਆ ਵਾ। ਉਹ ਜਾਇਦਾਦਾਂ ਤਾਂ ਫਿਰ ਔਖੀਆਂ ਬਣਦੀਆਂ ਤੈਨੂੰ ਪਤਾ, ਤੰਗੀਆਂ ਤੇ ਆਉਂਦੀਆਂ ਹੀ ਆ। ਚੱਲ ਠੀਕ ਆ ਮੇਰਾ ਭਰਾ, ਹੈਂ, ਮੈਨੂੰ ਦੱਸ ਦੀ। ਠੀਕ ਆ ਠੀਕ ਆ, ਓਕੇ। ਜੇ ਬਣ ਜੇ ਤਾਂ ਹੈ ਉੱਦਾਂ ਵਧੀਆ ਵਾ।
ਮੈਂ ਕਿਹਾ ਸ਼ਰਨ ਦਾ ਆਇਆ ਸੀ ਫੋਨ।
ਹਾਂ, ਠੀਕ ਠਾਕ ਆ।
ਆਹੋ ਠੀਕ ਠਾਕ ਵਾਸਤੇ ਤੇ ਦੱਸਣ ਲੱਗੀ ਆ।
ਅੱਛਾ।
ਪਤਾ ਨਹੀਂ ਐਤਕਾਂ ਕਿੱਥੋਂ ਰੀਝ ਆਈ, ਨਨਾਣ ਨੂੰ ਚੜ੍ਹਦੀਆਂ ਚੂੜੀਆਂ ਤੇ ਨਾਲ ਲੈ ਕੇ ਗਈ ਸੱਸ ਨੂੰ।
ਹਾਂ। ਅੱਛਾ। ਅੱਛਾ,
ਆਹੋ ਮੈਨੂੰ ਇਹ ਨਹੀਂ ਪਤਾ ਵੀ ਸੱਸ ਨਾਲ ਗਈ ਆ ਕਿ ਨਹੀਂ, ਪਰ ਇਹ ਗਈ ਐ ਐਤਕਾਂ।
ਚੱਲ ਵਧੀਆ ਹੋਇਆ ਫਿਰ, ਮੋੜਾ ਪਿਆ ਅੱਗੇ ਨਾਲੋਂ।
ਲੱਗਦਾ ਤਾਂ ਹੈਗਾ ਮੈਨੂੰ।
ਸੁਧਰੇ ਇਹਦਾ ਮਤਲਬ ਥੋੜੇ ਜਿਹੇ ਉਹ ਤੇ ਇਹਨੂੰ ਪੁੱਛਦੇ ਕਿਛਦੇ ਹੀ ਨਹੀਂ।
ਕੀ ਪਤਾ ਹੁਣ ਇੱਥੇ ਉੱਦਣ ਆਈ ਸੀ ਤੇ ਠੋਕਰ ਵੱਜੀ ਹੋਵੇ ਤੇ ਦਿਲ 'ਚ ਸੋਚਿਆ ਹੋਵੇ ਵੀ ਹੁਣ ਜਿਹੜੀ ਹੈਗੀ ਰਹਿਣੀ ਵੀ ਉਹੋ ਹੀ ਆ, ਤੇ ਚੱਲ ਟਾਈਮ ਕੱਢ ਜਾਂਦੀ।
ਚੱਲ ਉਹਨੂੰ ਕੁੜੀ ਨੂੰ ਕਹਿਣਾ ਸੀ ਚੱਲ ਹੁਣ ਜੇ ਤੇਰੇ ਨਾਲ ਥੋੜੇ ਜਿਹੇ ਠੀਕ ਆ ਨਾ ਤੇ ਕਿਤੇ ਤੂੰ ਨਾ ਮਾੜੀ ਚੰਗੀ ਕਰੀ।
ਨਹੀਂ ਮੈਂ ਸਮਝਾਇਆ ਵਾ ਉਹਨੂੰ।
ਹਾਂ, ਜਿੱਦਾਂ ਦਾ ਮਰਜ਼ੀ ਵਿਆਹ 'ਚੋਂ ਵੱਧ ਦੇਣ ਘੱਟ ਦੇਣ, ਜਿੱਦਾਂ ਦਾ ਮਰਜ਼ੀ ਸਮਾਨ ਲੈਣ ਨਾ ਲੈਣ, ਤੂੰ ਮਾੜੀ ਚੰਗੀ ਨਹੀਂ ਕਰਨੀ।
ਹੋਰ ਮੈਂ ਉਹਨੂੰ ਇਹ ਵੀ ਕਹਿ ਦਿੱਤਾ ਵੀ ਉਹਨਾਂ ਦੀ ਧੀ ਆ, ਪੁੱਤਾਂ ਨੂੰ ਤੇ ਜ਼ਮੀਨ ਮਿਲ ਜਾਣੀ ਹੈ ਤੇ ਧੀਏ ਉਹਨੂੰ ਤੇ ਜੋ ਹੱਥ ਦਾ ਦਿੱਤਾ ਉਹੋ ਹੀ ਜਾਣਾ ਵਾ, ਤੇ ਕੋਈ ਗੱਲ ਨੀ ਤੂੰ ਨਾ ਮਾੜੀ ਚੰਗੀ ਕਰੀ।
ਹੂੰ। ਚੱਲ ਵਧੀਆ ਵਾ, ਬੜੀ ਖੁਸ਼ੀ ਹੋਈ ਜਿਹੜੀ ਤੂੰ ਆਹ ਗੱਲ ਦੱਸੀ ਮੈਨੂੰ ਆਣ ਕੇ।
ਮੈਂ ਤੇ ਤੁਸੀਂ
ਨਹੀਂ ਤੇ ਹਰ ਵੇਲੇ ਇਹੋ ਹੀ ਹੁੰਦਾ ਸੀ ਵੀ ਉਹ ਤੰਗ ਬੜਾ ਕਰਦੇ ਆ, ਤੰਗ ਬੜਾ ਕਰਦੇ, ਮਨ ਹੀ ਬੁੱਝਿਆ ਰਹਿੰਦਾ ਸੀ।
ਅੰਦਰ ਬੈਠੀ ਤੇ ਫੋਨ ਆ ਗਿਆ ਤੇ ਮੈਂ ਤੇ ਵੇਖਾਂ ਤੁਹਾਡੇ ਵੱਲ ਵੀ ਹੁਣ ਛੇਤੀ ਆਉਣ ਹੁਣ ਆਉਣ ਤੇ ਮੈਂ ਦੱਸਾਂ ਚੱਲ ਇਹਦਾ ਪਿਓ ਵੀ ਖੁਸ਼ ਹੋ ਜਾਏਗਾ।
ਅੱਛਾ, ਚੱਲ ਵਧੀਆ ਹੋਇਆ, ਬੜੀ ਮਹਾਰਾਜ ਦੀ ਕਿਰਪਾ ਵਾ, ਦਿਨ ਬਦਲੀ ਜਾਂਦੀ ਬੰਦੇ ਦੇ। ਹੈਂ,
ਉਹ ਮਹਾਰਾਜ ਸਾਰਿਆਂ ਦਾ ਨਾਂ ਹੀ ਆ।
ਉਹ ਮੇਰੀ ਗੱਲ ਸੁਣਨ ਨਾਲੇ ਮੈਂ ਵੀ ਤੈਨੂੰ ਇੱਕ ਗੱਲ ਦੱਸਣੀ ਸੀ।
ਹੂੰ।
ਉਹ ਜੱਗੇ ਦਾ ਫੋਨ ਆਉਣ ਡਿਆ ਸੀ।
ਕੀ ਆਂਦਾ ਫਿਰ ਜੱਗਾ?
ਜੱਗਾ ਆਂਦਾ ਵੀ ਪੰਜਾਹ ਹਜ਼ਾਰ ਨੂੰ ਮਰਲਾ ਥਾਂ ਮਿਲਣ ਡਿਆ ਤੇ ਦਸ ਮਰਲੇ ਥਾਂ ਵਾ, ਕਹਿੰਦਾ ਪੰਜ ਲੱਖ ਦਾ ਬਣਦਾ ਤੇ ਤੁਸੀਂ ਲੈ ਲਓ।
ਅੱਛਾ ਅੱਛਾ ਅੱਛਾ।
ਮੈਂ ਕਿਹਾ ਵੀ ਮੇਰੇ ਕੋਲ ਇਕੱਲੇ ਕੋਲ ਨਹੀਂ ਲਿਆ ਜਾਣਾ, ਜਾਂ ਫਿਰ ਤੂੰ ਰਲ ਜਾ ਸਾਂਝਾ ਲੈ ਲੈਂਦੇ ਆ।
ਸਾਂਝੇ ਤੇ ਤੁਹਾਡਾ ਮਨ ਮੰਨਦਾ ਓਦਾਂ?
ਉਹ ਮੇਰੀ ਗੱਲ ਸੁਣ, ਇਕੱਲਿਆਂ ਕੋਲ ਲਿਆ ਨਹੀਂ ਜਾਣਾ, ਜੇ ਨਾਲ ਉਹ ਰਲ ਜੇ ਤੇ ਚੱਲ ਸੌਖਾ ਹੋ ਜੂ ਕੰਮ। ਰੁਪਈਆ ਪੰਜ ਲੱਖ ਬਣਨਾ, ਦੇਣਾ ਕਿੱਥੋਂ ਫਿਰ?
ਪਤਾ ਇੱਕ ਗੱਲ ਕਹਿਨੀ ਆ, ਗੁੱਸਾ ਤੇ ਤੁਹਾਨੂੰ ਲੱਗਣਾ ਵਾ ਵੀ ਮੈਂ ਕੋਈ ਕੰਮ ਸ਼ੁਰੂ ਕਰਨ ਲੱਗਣਾ ਤੇ ਤੂੰ ਛੇਛੜੀ ਡੱਕਣ ਡੈ ਪੈਂਦੀ ਆ, ਪਰ ਸਾਂਝ ਭਿਆਲੀ 'ਚ ਫਾਇਦਾ ਕੋਈ ਨਹੀਂ।
ਉਹ ਮੇਰੀ ਗੱਲ ਸੁਣ, ਸਾਂਝ ਭਿਆਲੀ ਕਾਹਦੀ ਆ ਵੀ ਢਾਈ ਲੱਖ ਉਹਨੂੰ ਪੈ ਜਾਣਾ ਤੇ ਢਾਈ ਸਾਨੂੰ ਪੈਣਾ ਵਾ। ਉਹਦਾ ਨਾ ਪੰਜ ਉਹਦੇ ਕੋਲ ਬਣ ਡਿਆ ਤੇ ਨਾ ਸਾਡੇ ਕੋਲ ਬਣ ਡਿਆ ਵਾ। ਮੁੜ ਕੇ ਥਾਂ ਵੰਡ ਕੇ ਤੇ ਆਪੋ ਆਪਣੀਆਂ ਦੁਕਾਨਾਂ ਪਾ ਲਾਂਗੇ।
ਦੁਕਾਨ ਕਦੋਂ ਕਿਤੇ ਲਿਆ ਜਾਊਗਾ, ਕਦੋਂ ਕਿਤੇ ਥਾਂ ਵੰਡਿਆ ਜਾਊਗਾ, ਕੂਣ ਨੀ ਬੋਲਣ ਨੀ, ਚੁੱਪ ਕਰਕੇ ਤੂੰ ਕਿਤੇ ਹੋਰ ਕਿਤੇ ਮਾੜਾ ਮੋਟਾ ਵੇਖ ਲਾ। ਰਹਿਣ ਦੇ, ਮੈਂ ਨੀ ਮੰਨਦੀ ਹੈਗੀ।
ਹੋਰ ਮੈਂ ਕਿੱਥੋਂ ਵੇਖਣਾ ਵਾ, ਮੇਰੇ ਕੋਲ ਇੱਥੇ ਬਹੁਤ ਪੈਸੇ ਰੱਖੇ ਆ। ਉਹ ਤੇ ਮੈਨੂੰ ਆਂਦਾ ਸੀ ਵੀ ਚੱਲ ਤੁਸੀਂ ਲੈ ਲਓ, ਮੈਂ ਕਿਹਾ ਮੇਰੇ ਕੋਲ ਇੰਨਾ ਕਿੱਥੇ ਜ਼ੋਰ ਆ, ਤੂੰ ਰਲ ਜਾ ਇਕੱਠੇ ਲੈ ਲੈਂਦੇ ਆ। ਮੈਂ ਉਹਨੂੰ ਕਹਿ ਤਾ ਤੂੰ ਦੂਜੇ ਬੰਨੇ ਤੁਰੀ ਫਿਰਨੀ ਹੁਣ।
ਚੱਲ ਜੇ ਤੁਹਾਡੀ ਜੀ ਕਰਦਾ ਨਾ ਤਾਂ ਲੈ ਲਓ, ਪਰ ਮੈਨੂੰ ਇੰਨਾ ਪਤਾ ਵਾ ਵੀ ਅਗਲੇ ਤਾਂ ਸਾਨੂੰ ਖਵਾ ਕੇ ਨਹੀਂ ਖੁਸ਼ ਤੇ ਤੁਸੀਂ ਸਾਂਝ ਪਿਆਲੀ ਦਾ ਕੰਮ ਕਰਨ ਡਏ ਜੀ।
ਉਹ ਤੂੰ ਤੇ ਸ਼ਦੈਣ ਹੋਈ ਆ, ਜਦੋਂ ਪੈਸੇ ਦੇ ਦੇਣੇ ਰਜਿਸਟਰੀ ਹੋਣੀ ਅੱਧੀ ਅੱਧੀ ਦੋਵਾਂ ਦੇ ਨਾਂ ਤੇ, ਕੋਈ ਕੂਏ ਕੋਈ ਨਾ ਕੂਏ। ਮੁੜ ਕੇ ਆਪ ਉਹਨੇ ਫੋਨ ਕੀਤਾ ਮੈਨੂੰ।
ਚੱਲ ਵੇਖ ਲੋ ਬਾਬਾ, ਮਰਜ਼ੀਆਂ ਆਪਣੀਆਂ ਹੀ ਕਰਨੀਆਂ, ਸਾਡੀ ਕਿੰਨੇ ਮੰਨਣੀ ਆ।
ਨਾਲੇ ਉਹ ਸਾਡੇ ਨਾਲ ਸਹਿਮਤ ਵਾ, ਚੰਗਾ ਭਲਾ ਵਾ, ਕੂੰਦਾ ਬੋਲਦਾ ਆਉਂਦਾ ਜਾਂਦਾ। ਸਾਨੂੰ ਦੂਜਿਆਂ ਨਾਲ ਕੀ, ਅਸੀਂ ਚੁੱਲ੍ਹੇ ਚੜਾਉਣੇ ਦੂਜੇ ਦਫਾ ਹੁਣ ਜਾ ਕੇ ਸਾਡੇ ਵੱਲੋਂ।
ਉਹ ਚੱਲ ਮਾੜੀ ਚੰਗੀ ਗੱਲ ਕਿਉਂ ਕਰਨੀ ਆ, ਕੁਛ ਨਹੀਂ ਹੁੰਦਾ।
ਆਹ ਮਾੜੀ ਚੰਗੀ ਗੁੱਸਾ ਚੜਾਈ ਜਾਂਦੀ ਮੈਨੂੰ।
ਤੈਨੂੰ ਤਾਂ ਓਦਾਂ ਮੈਂ ਕੋਈ ਗੱਲ ਕਰਾਂ ਤਾਂ ਤੈਨੂੰ ਬਹੁਤ ਗੁੱਸਾ ਚੜਦਾ ਚੜਦਾ ਤੇ ਚੜੇ, ਮੈਂ ਵੀ ਵਿਹਾਰੀ ਗੱਲ ਕਰਨੀ ਹੁੰਦੀ ਆਹੋ।
ਥੋੜੀ ਜੀ ਆਰਡਰ 'ਚ ਰਿਹਾ ਕਰ ਥੋੜੀ ਜੀ। ਆਹੋ।
ਆਰਡਰ 'ਚ ਹੀ ਆ, ਅੱਗੇ ਮੈਂ ਬਿਨਾਂ ਆਰਡਰ ਚ ਨਹੀਂ ਗੀ।
ਮੰਮੀ ਇੱਧਰ ਆਓ, ਇੱਥੇ ਬਹੋ ਆਣ ਕੇ।
ਹਾਏ ਹਾਏ, ਨੀ ਇੱਧਰ ਲੈ ਕੇ ਆ ਗਈ ਮੈਨੂੰ, ਉੱਥੇ ਵਿਖਾਲ ਦਿੰਦੀ ਹਾਂ।
ਮੰਮੀ ਇੱਥੇ ਬਹਿ ਜਾਓ, ਇੱਥੇ ਵਿਖਾਉਣਾ ਉੱਥੇ ਵਿਖਾਲ ਦੇ ਇੱਥੇ।
ਹਮ, ਕਿੰਨਾ ਕੁ ਸਮਾਨ ਲਿਆਈ ਆ?
ਮੰਮੀ ਆ ਵੇਖ ਲਓ ਮੰਮੀ ਕਿੰਨਾ ਕੁ ਸਮਾਨ ਲੈਂਦਾ, ਮੈਂ ਵਿਖਾਉਣ ਹੀ ਤੇ ਲੱਗੀ ਤੁਹਾਨੂੰ।
ਅੱਛਾ।
ਆ ਵੇਖੋ, ਆ ਮੈਂ ਸਜਾਵਟ ਵਾਸਤੇ ਲਿਆਂਦਾ ਸਮਾਨ।
ਅੱਛਾ, ਉਹਦਾ ਮਗਰ ਲਾਉਂਦੇ ਹੁੰਦੇ ਆ ਹੈਂ?
ਹਾਂ।
ਅੱਛਾ, ਲੈ ਆਈ ਆ ਸਾਰਾ?
ਹਾਂ ਵੇਖੋ ਮੰਮੀ ਸਾਰੇ ਹੀ ਆ।
ਚੱਲ ਵਧੀਆ ਕੀਤਾ ਈ ਉਹ। ਹੈਂ, ਨਹੀਂ ਉਹ ਨਹੀਂ ਲਿਆਂਦਾ, ਉਹ ਜਿਹੜਾ ਲਿਖ ਕੇ ਲਾਇਆ ਹੁੰਦਾ ਵਿਆਹ ਵਾਲਾ ਘਰ?
ਤੇ ਆ ਉਹ ਨੀ ਮੰਮੀ, ਆ ਮੈਂ ਇੰਗਲਿਸ਼ ਵਿੱਚ ਲਿਖਿਆ ਨੀ ਹੁੰਦਾ ਬ੍ਰਾਈਡ ਟੂ ਬੀ, ਮੈਂ ਉਹ ਲੈ ਕੇ ਆਈ ਆ, ਦੱਸਣ ਤੇ ਨਹੀਂ ਤੁਹਾਨੂੰ।
ਹੂੰ ਲੈ ਦੱਸ, ਹੁਣ ਪੇਂਡੂ ਕਿਹੜੇ ਤੇਰੇ ਇੰਨੇ ਪੜ੍ਹੇ ਲਿਖੇ ਆ, ਚੁੱਪ ਕਰਕੇ ਉਹ ਲਿਆਉਣਾ, ਉਹ ਲਿਖਿਆ ਵਾ ਨਾ ਮੋਟਾ ਮੋਟਾ ਕਰਕੇ, ਵਾਹਵਾ ਸੋਹਣਾ ਲੱਗਦਾ ਵਾ।
ਮੰਮੀ ਅੱਜ ਕੱਲ ਨਾ ਅੱਜ ਕੱਲ ਸਾਰੇ ਹੀ ਉਹ ਪੜ੍ਹੇ ਲਿਖੇ, ਪਤਾ ਲੱਗ ਜਾਂਦਾ ਹੈ। ਤੇ ਨਾਲੇ ਉਹ ਜਦੋਂ ਚੂੜੀਆਂ ਚੜਾਈ ਦੀਆਂ, ਉਹ ਇਹ ਆ ਚੂੜੀਆਂ ਵਾਸਤੇ, ਉਹ ਤੇ ਬਾਅਦ ਚ ਲਾਈਦਾ, ਵਿਆਹ ਵਾਲਾ ਘਰ ਬਾਅਦ ਚ ਲਾਵਾਂਗੇ।
ਹੂੰ, ਚੱਲ ਠੀਕ ਵਾ।
ਤੇ ਆਹ ਵੇਖੋ ਮੰਮੀ, ਆਹ ਚੂੜੀਆਂ ਸੋਹਣੀਆਂ ਵਾ।
ਹੂੰ। ਲੈ ਨੀ ਸੁੱਖ ਹੰਡਾਉਣੀਆਂ ਹੋਣ ਮੇਰੀ ਧੀ ਨੂੰ, ਹੈ।
ਮੰਮੀ ਆਹ ਗਜਰੇ,
ਰੱਬ ਲੰਮੀ ਲੰਮੀ ਉਮਰ ਕਰੇ ਮੇਰੀ ਧੀ ਦੀ, ਸ਼ੁਕਰ ਆ ਕਿਤੇ ਮਾਲਕਾ ਆ ਵੀ ਦਿਨ ਆਇਆ ਹੈ। ਦੱਸ
ਤੇ ਆਹ ਮੰਮੀ ਗਜਰੇ ਲੈਂਦੇ ਆਪਾਂ।
ਲੈ ਗਜਰੇ ਬੜੇ ਸੋਹਣੇ ਮੇਰੀ ਧੀ ਦੇ, ਲੈ ਕਿੰਨੀਆਂ ਸੱਜਣੀਆਂ ਵੇਖੀ ਮੇਰੀ ਧੀ ਨੇ।
ਤੇ ਆਹ ਮੰਮੀ ਉਹਨੇ ਲੈਂਦਾ ਆਪਣਾ ਸਮਾਨ ਕਾਲੋ ਨੇ, ਆ ਵੀ ਆ ਉਹ ਰੋਜ਼ ਵਾਸਤੇ।
ਕਿੰਨੇ ਹਾਂ ਭਲਾ
ਤੇ ਮੰਮੀ ਇਹਨੂੰ ਅੱਗੇ ਤੋਂ ਨਹੀਂ ਮੇਰੇ ਨਾਲ ਭੇਜਣਾ, ਬੇਇੱਜ਼ਤੀ ਕਰਾ ਕੇ ਰੱਖਤੀ ਉੱਥੇ ਇਹਨੇ ਮੇਰੀ।
ਦੱਸ, ਆ ਇਹਨੇ ਫਾਹੇ ਦੇਣੇ ਸੀ, ਐਡੇ ਐਡੇ ਚੌੜੇ ਕਲਿੱਪ ਲਿਆਈ ਆ।
ਚੱਲ ਕੋਈ ਨੀ, ਇਹ ਕੁੜੀ ਵਾਸਤੇ ਇਹਨੇ ਲੈਂਦੇ ਆ।
ਹਾਂ, ਤੇ ਆ ਵੀ ਆ ਕਦ ਲਈ ਲਿਆਂਦੇ ਹੁਣ?
ਇਹ ਤੇ ਹੋਰ ਵੀ ਕਹਿਣ ਡਈ ਮੈਂ ਸੈੱਟ ਵੀ ਲੈਂਦਾ ਵਾ। ਇਹ ਵੀ ਰੋਜ਼ ਵਾਸਤੇ ਲੈ ਕੇ ਆਈ ਉਹ।
ਦੱਸ,
ਤੇ ਮੰਮੀ ਕਦੀ ਉੱਥੇ ਨਾ
ਤੇਰੇ ਨਾਲੋਂ ਵੱਧ ਤੇ ਇਹ ਸਮਾਨ ਚੁੱਕ ਲਿਆਈ ਆ।
ਤੇ ਇਹ ਤੇ ਮੈਨੂੰ ਤੇ ਲੈਣ ਨਹੀਂ ਦੇਂਦੀ, ਕਦੀ ਕਵੇ ਇੰਨੀ ਡਾਰਕ ਨੇਲ ਪੇਂਟ ਤੇ ਮੈਨੂੰ ਕਹਿੰਦੀ ਮੈਂ ਲੈਣੀ ਆ।
ਹਾਂ,
ਤੇ ਮੈਂ ਆਖਿਆ ਵੀ ਆਪਾਂ ਰੰਗ ਤੇ ਵੇਖ ਲਾ, ਹੱਥਾਂ ਤੇ ਜਚੇਗੀ ਤੇ ਫੇਰ ਹੀ ਆ।
ਅੱਛਾ, ਹਾਂ,
ਤੇ ਇਹਨੂੰ ਤੇ ਪਤਾ ਹੀ ਨਹੀਂ ਵੀ ਦੁਕਾਨ ਤੇ ਕਿੱਦਾਂ ਖਲੋਈਦਾ ਵਾ। ਬੇਇੱਜ਼ਤੀ ਕਰਾਤੀ ਉੱਥੇ ਇਹਨੇ ਮੇਰੀ।
ਜਲੂਸ ਹੀ ਕੱਢਦੀ ਹੱਥਾਂ ਤੇ।
ਉਤੋਂ ਪਿੰਦਰ ਵੀਰ ਮੈਨੂੰ ਕਹੀ ਜਾਂਦਾ ਸੀ ਤੇ ਲੈਣ ਦੇ, ਤੂੰ ਕਾਹਤੋਂ ਬੋਲਣ ਡਈ ਆ ਭਾਬੀ ਨੂੰ।
ਹਾਂ ਹੂੰ
ਮੈਂ ਉਹਨੂੰ ਪਤਾ ਲੱਗਦਾ ਨੀ ਕੀ ਲੈਣਾ ਕੀ ਨਹੀਂ ਲੈਣਾ।
ਮੇਰੀ ਗੱਲ ਸੁਣ ਪੁੱਤ, ਜੇ ਮੈਂ ਅੱਜ ਨਾ ਨਾ ਤੇਰੇ ਨਾਲ ਘਲਾਉਂਦੀ ਤੇ ਸਨੀ ਦਾ ਵੀ ਏਡਾ ਬੂਥਾ ਹੋ ਜਾਣਾ ਸੀਗਾ। ਤੈਨੂੰ ਕੀ ਪਤਾ ਵਾ, ਸਭ ਕੁਝ ਵੇਖਣਾ ਪੈਂਦਾ ਵਾ, ਠੀਕ ਆ ਨਾ?
ਤੇ ਮੰਮੀ ਪਰ ਨਾ ਵੀ ਚੱਲ ਜਾਂਦੀ, ਚੱਲ ਥੋੜੀ ਬਹੁਤੀ ਬੰਦਾ ਹੈਲਪ ਕਰ ਦਿੰਦਾ ਚੀਜ਼ ਲੈਣ ਚ, ਉਹਨੂੰ ਤਾਂ ਪਤਾ ਹੀ ਨਹੀਂ ਕੁਛ ਵੀ। ਆਪਣੇ ਵਾਸਤੇ ਕਹੀ ਜਾਂਦੀ ਮੈਨੂੰ ਨੈਕਲਸ ਲੈ ਦੇ, ਮੈਨੂੰ ਉਹ ਲੈ ਦੇ।
ਅੱਛਾ, ਆਪਣਾ ਸਮਾਨ ਇਕੱਠਾ ਕਰਦੀ ਸੀ।
ਤੇ ਆਪਣਾ ਨੈਕਲਸ ਵੀ ਲੈ ਕੇ ਆਈ ਹੈ।
ਵੇਖਿਆ ਈ ਕਿੱਡਾ ਸੱਜਣਾ ਇਹਨੂੰ, ਨੈਕਲਸ ਲੈਂਦੀ ਫਿਰਦੀ ਆ, ਦੂਰੋਂ ਚਮਕਣਾ ਉਤਰਾ ਨੈਕਲਸ ਵੀ ਪਾਇਆ।
ਪਤਾ ਨੀ ਉਹ ਕਿੱਥੇ ਰੱਖ ਲਿਆ ਇਹਨੇ, ਲੈਂਦਾ ਏ ਪਰ ਇਹਨੇ
ਹਾਂ
ਓਦਾਂ ਹੀ ਮੈਂ ਤੇ ਕਿਹਾ, ਮੈਂ ਕਿਹਾ ਮੇਰੇ ਕੋਲ ਸਮਾਨ ਹੈਗਾ ਭਾਬੀ, ਤੂੰ ਉਹ ਲਾ ਲਈ।
ਹੂੰ ਚੱਲ ਮੇਰੀ ਧੀ ਨਾ ਸਾਂਭ ਕੇ ਰੱਖ ਸਮਾਨ ਸਾਰਾ ਹੁਣ, ਠੀਕ ਵਾ ਨਾ?
ਹਮ। ਠੀਕ ਹੈ ਮੰਮੀ। ਲਿਆਓ, ਇਹ ਚ ਪਾ ਦੋ।
ਚੱਲ ਹੁਣ ਚੰਗੀ ਤਰ੍ਹਾਂ ਸਾਂਭ ਕੇ ਰੱਖ ਲਾ, ਸੁੱਖ ਹੰਢਾਉਣਾ ਹੋਵੇ।
ਕਿਆ ਮੰਮੀ, ਉਹਦੇ ਕੋਈ ਸੂਟ ਵੀ ਆਪਣਾ ਲੈਣ ਦੇ ਦਿੱਤੇ ਸੀ ਜਿਹੜੇ।
ਲੈਂਦੇ ਆ?
ਹਾਂ, ਲਿਆਂਦੇ ਆ।
ਚੱਲ ਆ ਵੀ ਵਧੀਆ ਕੀਤਾ ਈ ਓ। ਹਾਂ, ਤੈਨੂੰ ਇੱਕ ਚੀਜ਼ ਵਿਖਾ ਲਾਂ ਮੈਂ?
ਪਿੰਦਰ ਵੀਰ ਬੜੀ ਕਾਹਲੀ ਪਾ ਦਿੰਦਾ ਸੀ, ਮੈਂ ਤੇ ਕਹਿਣ ਡਈ। ਹਾਂ ਮੰਮੀ, ਕੀ?
ਇੱਧਰ ਵੇਖ ਨੀ, ਭਾਈ ਆਇਆ ਸੀਗਾ ਤੇ ਮੈਂ ਵੀ ਲੈ ਲਿਆ। ਆ ਵੀ ਜਿਹੜਾ ਥੱਲੇ ਵਿਛਾਉਂਦੇ ਆ ਨਾ ਕਲੀਨ ਜਿਹਾ, ਉਹ ਲਿਆਈ ਓ।
ਮੈਟ।
ਆਹੋ, ਤੇ ਇੱਧਰ ਵੇਖ, ਤੂੰ ਸੈੱਟ ਲੈ ਕੇ ਦਿੱਤਾ ਤੈਨੂੰ ਪੂਰਾ ਮੈਂ।
ਠੀਕ ਆ ਮੰਮੀ। ਤੇ ਇਹਦੀ ਕਾਹਦੀ ਲੋੜ ਈ ਮੰਮੀ?
ਆ ਵੇਖ, ਵੇਖ ਤੇ ਸਹੀ ਫੜ ਕੇ ਹੈਂ, ਪੂਰਾ ਸੈੱਟ ਵਾ, ਨਾਲ ਹੀ ਰਜਾਈ ਦਾ ਕਵਰ, ਨਾਲ ਹੀ ਪਿੱਲੋ ਕਵਰ, ਨਾਲ ਹੀ ਬੈੱਡ ਸ਼ੀਟ।
ਸੋਹਣੀ ਹੈ ਮੰਮੀ, ਸੋਹਣਾ। ਭਾਰਾ ਹੈ ਮੰਮੀ, ਸੋਹਣਾ ਵਾ, ਕਲਰ ਵੀ ਬੜਾ ਵਧੀਆ ਵਾ।
ਬਹੁਤ ਹੀ ਸੋਹਣਾ ਵਾ। ਸੋਹਣਾ ਵਾ ਨਾ?
ਹਾਂ, ਕਲਰ ਵੀ ਸੋਹਣਾ ਵਾ।
ਹੁਣ ਸਹੁਰੇ ਤੇਰੇ ਤੇ ਆਂਦੇ ਪਏ ਲੈਣਾ ਕੁਛ ਨਹੀਂ ਹੈ, ਤੇ ਫਿਰ ਮੈਂ ਇਹ ਸੋਚਿਆ, ਮੈਂ ਚੱਲ ਨਿੱਕੇ ਮੋਟੇ ਗਿਫਟ ਤੇ ਆਪਾਂ ਦੇ ਹੀ ਸਕਦੇ ਆ।
ਨਹੀਂ ਮੰਮੀ, ਬੜਾ ਸੋਹਣਾ ਵਾ, ਹਾਂ।
ਠੀਕ ਵਾ ਨਾ? ਆਹ ਤੇ ਮੈਨੂੰ ਪਸੰਦ ਆ ਗਿਆ ਤੇ ਮੈਂ ਤੇ ਕਿਹਾ ਵੀ ਮੈਨੂੰ ਇੱਕ ਹੋਰ ਮੰਗਾ ਕੇ ਦੇ ਨਾਭੀ ਕਲਰ ਦਾ ਇਹਦੇ ਵਿੱਚ।
ਇੱਥੇ ਆਇਆ ਸੀ ਭਾਈ?
ਆਹੋ, ਨਹੀਂ ਉਹ ਬੜਾ ਪੁਰਾਣਾ ਵਾ, ਪਤਾ ਵਧੀਆ ਸਮਾਨ ਲੈ ਕੇ ਆਉਂਦਾ।
ਸੋਹਣਾ ਮੰਮੀ। ਚੱਲ ਪਾ ਲਓ ਵਿੱਚ।
ਆਹੋ, ਆਹ ਵੇਖ, ਆਹ ਸੋਹਣਾ ਵਾ ਨਾ?
ਹਾਂ, ਇਹ ਬੜਾ ਵਧੀਆ ਵਾ।
ਕਿੱਡਾ ਸੋਹਣਾ ਵੇਖ ਹਨਾ, ਖੁੱਲਾ ਵੀ ਬੜਾ ਵਾ।
ਹਾਂ। ਆਹੋ, ਕਿੱਡਾ ਵੱਡਾ ਵਾ।
ਹਾਂ, ਜਿੱਦਾਂ ਮਰਜ਼ੀ ਵਿਛਾਓ।
ਸੋਹਣਾ ਮੰਮੀ ਇਹ ਵੀ।
ਚੱਲ ਲਿਆ ਰੱਖ ਰੱਖ ਤੇ ਚੱਲ ਆ ਚਾਹ ਪਾਣੀ ਪੀਏ ਘੁੱਟ।
ਚਲੋ ਮੰਮੀ ਹੁਣ ਪਿੰਦਰ ਵੀਰ ਨੇ ਕਾਹਲੀ ਬੜੀ ਪਾਈ, ਮੈਂ ਤੇ ਫੇਸ਼ੀਅਲ ਵੀ ਕਰਾਉਣੀ ਸੀ।
ਆਹੋ, ਉਹ ਚੱਲ ਕੋਈ ਨੀ, ਹਨੇਰਾ ਹੋ ਗਿਆ, ਤੈਨੂੰ ਫੇਸ਼ੀਅਲ ਦੀ ਲੱਗੀ ਆ, ਕਰਾ ਦਾਂਗੇ ਤੇਰੀ ਫੇਸ਼ੀਅਲ।
ਕਹਿੰਦਾ ਫੇਰ ਕਿਸੇ ਦਿਨ ਲੈ ਜਾਊਂਗਾ ਮੈਂ।
ਆਹੋ ਕੋਈ ਨੀ, ਚੱਲ ਆ ਚੁੱਕ ਸਮਾਨ ਆ ਸਾਂਭ ਕੇ ਰੱਖ ਜਾ ਕੇ।
ਚਲੋ
ਚੱਲ ਫੜ ਤਾਂ ਚੱਲੀਏ, ਸਾਰਿਆਂ ਵੇਖਣਾ ਤੂੰ ਕਿੱਥੇ ਚਲ ਗਈ ਵੇਂ।
ਚਲੋ ਮੰਮੀ।
ਆ ਫੋਨ ਵੀ ਚੁੱਕ ਲਾ ਆਪਣਾ, ਚੱਲ।